ਧੂੰਆਂ ਕਹਿੰਦੇ ਦਿੱਲੀ ਪਹੁੰਚ ਗਿਆ। ਦਿੱਲੀ ਧੂੰਆਂ ਪਹੁੰਚਣ ਵਾਸਤੇ ਨਾ ਘੱਟੋ ਘੱਟ ਸੱਤਰ ਤੋਂ ਅੱਸੀ ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ tarn taran ਤੋਂ ਜਾਂ ਲੁਧਿਆਣੇ ਤੋਂ ਧੂੰਆਂ ਪਹੁੰਚਣ ਨੂੰ ਦਸ ਦਿਨ ਲੱਗ ਜਾਣਗੇ। ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਹਾਂ ਉੱਥੇ ਦਿੱਲੀ 'ਚ ਧੂੰਆਂ।
ਸੀਐਮ ਸਾਹਿਬ, ਹਰ
ਹਰਿਆਣਾ ਹਰਿਆਣਾ ਵੀ ਤਾਂ ਵਿਚਾਲੇ ਪੈਂਦਾ, ਯੂਪੀ ਵੀ ਤਾਂ। ਅੱਛਾ, ਧੂੰਆਂ ਜਾ ਕੇ ਦਿੱਲੀ ਖੜ ਜਾਂਦਾ, ਫਿਰ ਦਿੱਲੀ ਤੋਂ ਵੀ ਗਾਂਹ ਲੱਗ ਜਾਂਦਾ ਹੋਣਾ ਫਿਰ। ਰਾਜਸਥਾਨ ਵੀ ਹੈ, ਹਰਿਆਣਾ ਵੀ ਹੈ, ਯੂਪੀ ਵੀ ਹੈ। ਮਤਲਬ ਸ਼ਰਮਨਾਕ ਗੱਲ ਹੈ ਕਿ ਇੱਕ ਐਸੀ ਸਟੇਟ ਜਿਹੜੀ ਆਜ਼ਾਦੀ ਵੇਲੇ ਸਭ ਤੋਂ ਅੱਗੇ ਰਹੀ, ਹਰੀ ਕ੍ਰਾਂਤੀ ਵੇਲੇ ਢਿੱਡ ਭਰਿਆ ਦੇਸ਼ ਦਾ, ਅੱਜ ਭਰ ਰਹੇ ਹਾਂ, ਪਰ ਇਲਜ਼ਾਮ ਸਾਰੇ ਸਾਡੇ ਤੇ ਆਉਂਦੇ। ਉਹਨਾਂ ਨੂੰ ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ। ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਇਹਨਾਂ ਦਾ ਵੱਸ ਨਹੀਂ ਚੱਲਦਾ ਜੀ, ਇਹਨਾਂ ਕੋਲੇ ਨੰਬਰ ਨਹੀਂ ਹੈਗੇ ਇੰਨੇ ਪਾਰਲੀਮੈਂਟ 'ਚ, ਨਹੀਂ ਤਾਂ ਇਹ ਜਨਗਣ ਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ। ਪੰਜਾਬ, ਸਿੰਧ, ਗੁਜਰਾਤ, ਮਰਾਠਾ, ਉਹਦੇ ਯੂਪੀ ਕਰ ਦੇਣਗੇ ਇਹ।
ਸਟਬਲ ਬਰਨਿੰਗ ਨੂੰ ਲੈ ਕੇ ਅ, ਕਹਿੰਦੇ ਪਏ ਨੇ ਬੀਜੇਪੀ ਵਾਲੇ ਕਿ ਅ, ਪ- ਪੰਜਾਬ ਦੇ ਕਿਸਾਨ ਜ਼ਿੰਮੇਵਾਰ ਨੇ।
ਦੇਖੋ, ਬੀਜੇਪੀ ਤਾਂ ਹਰੇਕ ਗੱਲ ਲਈ ਪੰਜਾਬ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ ਜੀ। ਮਤਲਬ ਹਜੇ ਤਾਂ ਸਾਡੀ ਤਾਂ ਸੱਤਰ ਅੱਸੀ ਪਰਸੈਂਟ ਤਾਂ ਹਜੇ ਸਾਡੀ ਫਸਲ ਹੀ ਨਹੀਂ ਆਈ, ਤੇ ਅਸੀਂ ਇਹ ਤਾਂ ਇਹ ਹਜੇ ਅੱਗ ਲਾਈ ਹੋਈ ਨਹੀਂ। ਤੇ ਨਾਲੇ ਧੂੰਆਂ ਕਹਿੰਦੇ ਦਿੱਲੀ ਪਹੁੰਚ ਗਿਆ। ਦਿੱਲੀ ਧੂੰਆਂ ਪਹੁੰਚਣ ਵਾਸਤੇ ਨਾ ਘੱਟੋ ਘੱਟ ਸੱਤਰ ਤੋਂ ਅੱਸੀ ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ tarn taran ਤੋਂ ਜਾਂ ਲੁਧਿਆਣੇ ਤੋਂ ਧੂੰਆਂ ਪਹੁੰਚਣ ਨੂੰ ਦਸ ਦਿਨ ਲੱਗ ਜਾਣਗੇ, ਹਵਾ ਚੱਲਦੀ ਰਹੀ, ਠੀਕ ਹੈ। ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਹਾਂ ਉੱਥੇ ਦਿੱਲੀ 'ਚ ਧੂੰਆਂ।
ਸੀਐਮ ਸਾਹਿਬ, ਹਰ
ਹਰਿਆਣਾ ਹਰਿਆਣਾ ਵੀ ਤਾਂ ਵਿਚਾਲੇ ਪੈਂਦਾ, ਯੂਪੀ ਵੀ ਤਾਂ। ਅੱਛਾ, ਧੂੰਆਂ ਜਾ ਕੇ ਦਿੱਲੀ ਖੜ ਜਾਂਦਾ, ਫਿਰ ਦਿੱਲੀ ਤੋਂ ਵੀ ਗਾਂਹ ਲੱਗ ਜਾਂਦਾ ਹੋਣਾ ਫਿਰ। ਰਾਜਸਥਾਨ ਵੀ ਹੈ, ਹਰਿਆਣਾ ਵੀ ਹੈ, ਯੂਪੀ ਵੀ ਹੈ, ਉਹ ਵੀ ਫਸਲਾਂ ਬੀਜਦੇ ਨੇ, ਉਹ ਵੀ ਝੋਨਾ ਉਹਨਾਂ ਕੋਲ ਵੀ ਹੁੰਦਾ। ਤੇ ਹੁਣ ਇੱਕ ਸੌ ਸੱਤਰ ਲੱਖ ਮੀਟ੍ਰਿਕ ਟਨ ਅਸੀਂ ਝੋਨਾ ਦੇਵਾਂਗੇ, ਫਿਰ ਉਹ ਨਾ ਲਓ ਜੀ। ਫਿਰ ਉਦੋਂ ਤਾਂ ਕਹਿੰਦੇ ਮਿੰਨਤਾਂ ਕਰਦੇ ਆ ਸਾਨੂੰ, ਤੇ ਜਦੋਂ ਜਦੋਂ ਪਰਾਲੀ ਆਉਂਦੀ ਆ ਅਸੀਂ ਕਹਿੰਦੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ, ਚਾਹੇ ਮਿੱਟੀ 'ਚ ਦੱਬੀਏ, ਖੂਹ 'ਚ ਸੁੱਟੀਏ, ਜੋ ਮਰਜ਼ੀ ਕਰੀਏ, ਪਰ ਪਰ ਏਕੜ ਸਾਨੂੰ ਪਰਾਲੀ ਦਾ ਕੋਈ ਕੰਪਨਸੇਸ਼ਨ ਦੇ ਦਿਓ। ਨਾ, ਪੈਸੇ ਤਾਂ ਦੇਣੇ ਨਹੀਂ, ਬਸ ਗਾਲਾਂ ਕੱਢਣੀਆਂ। ਸੋ ਇਹ ਬਹੁਤ ਮਤਲਬ ਸ਼ਰਮਨਾਕ ਗੱਲ ਹੈ ਕਿ ਇੱਕ ਐਸੀ ਸਟੇਟ ਜਿਹੜੀ ਆਜ਼ਾਦੀ ਵੇਲੇ ਸਭ ਤੋਂ ਅੱਗੇ ਰਹੀ, ਹਰੀ ਕ੍ਰਾਂਤੀ ਵੇਲੇ ਢਿੱਡ ਭਰਿਆ ਦੇਸ਼ ਦਾ, ਅੱਜ ਭਰ ਰਹੇ ਹਾਂ, ਪਰ ਇਲਜ਼ਾਮ ਸਾਰੇ ਸਾਡੇ ਤੇ ਆਉਂਦੇ।
ਤੇ ਗਿਆਰਾਂ ਮਹੀਨੇ ਇੰਡਸਟਰੀ ਦਾ ਧੂੰਆਂ ਹੁੰਦਾ, ਦਿੱਲੀ ਤੋਂ ਲੰਘਦੇ ਆਉਂਦਾ ਨਾ।
ਇਹ ਹਰ ਸਾਲ ਲੱਗਦੇ ਆ ਜੀ, ਹਰ ਸਾਲ ਇਹੀ ਇਲਜ਼ਾਮ ਲੱਗਦਾ ਹੈ ਕਿ ਅ, ਕਿਸਾਨ ਪਰਾਲੀ ਸਾੜਦੇ ਨੇ, ਏਅਰ ਕੁਆਲਿਟੀ ਇੰਡੈਕਸ ਜਿਹੜਾ ਉਹ ਦਿੱਲੀ ਦਾ ਖਰਾਬ ਹੋ ਜਾਂਦਾ ਜੀ।
ਹਾਂ, ਇੱਕ ਮਿੰਟ, ਹਜੇ ਤਾਂ ਪਰਾਲੀ ਸਾੜੀ ਨਹੀਂ, ਹੁਣ ਦਿੱਲੀ ਦਾ ਇੰਡੈਕਸ ਕਿੱਥੇ ਫਿਰਦਾ? ਚਾਰ ਸੌ ਤੋਂ ਉੱਪਰ ਫਿਰਦਾ, ਪੰਜ ਸੌ ਤੋਂ ਉੱਪਰ ਫਿਰਦਾ, ਫਿਰ ਹੁਣ ਕਿੱਥੋਂ ਆ ਗਿਆ? ਫਿਰ ਉਹ ਬਸ ਬਹਿ ਜਾਂਦੇ ਆ ਜੀ ਸਰਸੇ ਹੋਰਾਂ ਨੂੰ, ਸਿਰਸੇ ਹੋਰਾਂ ਨੂੰ, ਉਹਨੂੰ ਬਿਠਾ ਦਿੰਦੇ ਨੇ ਕੋਈ ਗਾਲਾਂ ਕੱਢ ਦੋ ਪੰਜਾਬ ਨੂੰ, ਫਿਰ ਆ ਜਾਓ ਫਿਰ ਇੱਥੇ ਵੋਟਾਂ ਲੈਣ।
ਕਿਉਂਕਿ ਪੰਜਾਬ 'ਚੋਂ ਵੋਟਾਂ ਮਿਲਦੀਆਂ ਨੇ ਉਹਨਾਂ ਨੂੰ। ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ। ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਇਹਨਾਂ ਦਾ ਵੱਸ ਨਹੀਂ ਚੱਲਦਾ ਜੀ, ਇਹਨਾਂ ਕੋਲੇ ਨੰਬਰ ਨਹੀਂ ਹੈਗੇ ਇੰਨੇ ਪਾਰਲੀਮੈਂਟ 'ਚ, ਨਹੀਂ ਤਾਂ ਇਹ ਜਨਗਣ ਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ।
ਹੜ੍ਹਾਂ 'ਚ ਫਸਲ ਤਾਂ ਬਰਬਾਦ।
ਪੰਜਾਬ, ਸਿੰਧ, ਗੁਜਰਾਤ, ਮਰਾਠਾ, ਉੱਥੇ ਯੂਪੀ ਕਰ ਦੇਣਗੇ ਇਹ ਇਹ ਜੇ ਇਹਨਾਂ ਦਾ ਵੱਸ ਚੱਲੇ ਤਾਂ। ਇੰਨਾ ਜ਼ਿਆਦਾ ਨਫ਼ਰਤ ਪੰਜਾਬ ਨਾਲ ਕਿਉਂ ਪਾਲ ਰੱਖੀ ਹੈ? ਕਿਉਂਕਿ ਵੋਟਾਂ ਨਹੀਂ ਪੈਂਦੀਆਂ, ਕਿਉਂਕਿ ਕਿਸਾਨਾਂ ਨੇ ਜਿਹੜਾ ਅੰਦੋਲਨ ਕਰਕੇ ਮੋਦੀ ਦਾ ਯੂ ਟਰਨ ਮਰਵਾਤਾ, ਬਸ ਉਹ ਦਿਲ 'ਚ ਰੱਖੀ ਬੈਠੇ। ਹੜ੍ਹਾਂ ਵੇਲੇ ਸੋਲਾਂ ਸੌ ਕਰੋੜ ਕਹਿ ਗਏ, ਹਜੇ ਤੱਕ ਨਹੀਂ ਆਇਆ ਕੁਝ, ਠੀਕ ਹੈ ਜੀ। ਤੇ ਤਾਲਿਬਾਨ ਨੂੰ ਪੰਜ ਸੌ ਕਰੋੜ ਉਹ ਉਸੇ ਦਿਨ ਹੀ ਪਹੁੰਚ ਗਿਆ, ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ, ਲੁੱਟ ਕੇ ਜਾਂਦੇ ਰਹੇ ਹੈ, ਠੀਕ ਹੈ ਨਾ। ਸੋ ਇਸ ਕਰਕੇ ਇੱਥੋਂ ਇਹ ਪਤਾ ਲੱਗਦਾ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਪੱਖੀ ਨਹੀਂ ਹੈਗੀ। ਸਾਡਾ ਪੰਜਾਹ ਹਜ਼ਾਰ ਕਰੋੜ ਰੁਪਈਆ ਸਾਡਾ ਜੀਐਸਟੀ ਦਾ, ਅੱਠ ਹਜ਼ਾਰ ਕਰੋੜ ਰੁਪਈਆ ਸਾਡਾ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ, ਰੋਕੀ ਬੈਠੇ। ਉਹ ਮੰਡੀਆਂ ਦੇ ਹੀ ਹੈ, ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ, ਉਹੀ ਦੇ ਦਿਓ, ਅਸੀਂ ਕੋਈ ਪੈਕੇਜ ਨਹੀਂ ਮੰਗਦੇ ਸਪੈਸ਼ਲ, ਉਹੀ ਦੇ ਦਿਓ, ਅਸੀਂ ਉਹਦੇ ਨਾਲ ਸਾਰ ਲਾਂਗੇ। ਪਰ ਨਹੀਂ, ਹਾਂ ਬਿਹਾਰ 'ਚ ਦੇਣਾ ਦਸ ਦਸ ਹਜ਼ਾਰ ਰੁਪਈਆ ਲੇਡੀਜ਼ ਨੂੰ ਕਿਉਂਕਿ ਵੋਟਾਂ ਨੇ, ਅਸਾਮ 'ਚ ਦੇ ਦੇਣਾ ਕਿਉਂਕਿ ਵੋਟਾਂ ਨੇ, ਪੰਜਾਬ 'ਚ ਕਿਉਂਕਿ ਪੰਜਾਬ 'ਚ ਵੋਟਾਂ ਮਿਲਦੀਆਂ ਨਹੀਂ। ਤੇ ਹੁਣ ਕਿੱਥੇ ਨੇ ਕੈਪਟਨ ਅਮਰਿੰਦਰ ਸਿੰਘ? ਉਹ ਬੀਜੇਪੀ 'ਚ ਹੀ ਨੇ। ਉਠਾਓ ਆਵਾਜ਼ ਵੀ ਧੂੰਆਂ ਥੋੜਾ ਆਪਣਾ ਜਾਂਦਾ ਪੰਜਾਬ ਦਾ। ਜਾਖੜ ਸਾਹਿਬ ਕਿੱਥੇ ਨੇ? ਬੀਜੇਪੀ 'ਚ ਹੀ ਨੇ, ਪ੍ਰਧਾਨ ਨੇ। ਹੁਣ ਪੁੱਛੋ ਜੀ ਕਿ ਧੂੰਆਂ ਆਉਂਦਾ ਬਿੱਟੂ ਨੂੰ, ਬਿੱਟੂ ਕਿੱਥੇ ਸਾਹ ਲੈਂਦਾ, ਦਿੱਲੀ ਲੈਂਦਾ ਜਾਂ ਪੰਜਾਬ 'ਚ ਲੈਂਦਾ? ਬਿੱਟੂ ਨੂੰ ਕਿਹੜਾ ਧੂੰਆਂ, ਬਿੱਟੂ ਕਿਹੜਾ ਧੂੰਏ 'ਚ ਲੈ ਰਿਹਾ ਅੱਜ ਕੱਲ੍ਹ? ਦੱਸੇ ਤਾਂ ਸਹੀ ਨਾ, ਬਿੱਟੂ ਕਿਹੜੇ ਧੂੰਏ 'ਚ ਲੈ ਰਹਿ ਰਿਹਾ, ਦਿੱਲੀ ਵਾਲੇ 'ਚ ਰਹਿ ਰਿਹਾ ਜਾਂ ਪੰਜਾਬ ਵਾਲੇ 'ਚ ਰਹਿ ਰਿਹਾ ਜਾਂ ਹਰਿਆਣੇ ਫਿਰਦਾ ਜਾਂ ਕਿੱਥੇ ਫਿਰਦਾ? ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ 'ਚ, ਸਾਰੀ ਕਾਂਗਰਸ ਜਿਹੜੀ ਹੈ ਬੀਜੇਪੀ 'ਚ ਫਿਰਦੀ ਹੈ। ਫਤਿਹ ਜੰਗ ਬਾਜਵਾ ਨੂੰ ਪੁੱਛੋ ਕਿ ਜੀ ਕਿਹੜਾ ਧੂੰਆਂ ਹੈ। ਜਦੋਂ ਇੱਥੇ ਆਉਣਗੇ ਉਹ ਵੋਟਾਂ ਲੈਣ, ਉਦੋਂ ਲੋਕ ਪੁੱਛ ਲੈਣਗੇ, ਜਾਂ ਗਿਆਰਾਂ ਤਰੀਕ ਨੂੰ ਲੋਕ ਦੱਸ ਦੇਣਗੇ। ਫਿਰ ਜੇ ਨਹੀਂ ਪੁੱਛ ਨਹੀਂ ਜਵਾਬ ਦਿੰਦੇ, ਗਿਆਰਾਂ ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਧੂੰਆਂ ਤਾਂ ਤੁਹਾਡਾ ਅਸੀਂ ਐਂ ਕੱਢਾਂਗੇ।